ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਵੋਟਾਂ ਪਾਉਣੀਆਂ ਨਹੀਂ ਬਣਦੀਆਂ। ਪੰਜਾਬ ਦੇ ਲੋਕ ਇਹਨਾਂ ਤਿੰਨ ਤਰ੍ਹਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਵੋਟਾਂ ਨਾ ਪਾਉਣ। ਸਭ ਤੋਂ ਪਹਿਲੇ ਉਹ ਜਿਹੜੇ ਕਿ ਦਲ ਬਦਲੂ ਆ, ਬਿਲਕੁਲ ਵੋਟਾਂ ਦੇ ਵਿੱਚ ਆ ਕੇ ਜਿਨ੍ਹਾਂ ਦੇ ਵੱਲੋਂ ਇੱਕੋ ਦਮ ਆਪਣੀ ਪਾਰਟੀ ਬਦਲੀ ਗਈ, ਦੂਜੀ ਪਾਰਟੀ ਤੋਂ ਜਾ ਕੇ ਜਿਨ੍ਹਾਂ ਨੇ ਟਿਕਟ ਲਈ, ਉਹਨਾਂ ਨੂੰ ਬਿਲਕੁਲ ਵੋਟ ਪਾਉਣੀ ਨਹੀਂ ਬਣਦੀ। ਉਹਦਾ ਕਾਰਨ ਇਹ ਹੈ, ਜੇ ਇਸ ਵਾਰ ਦਲ ਬਦਲੂ ਇੱਕਦਮ ਚੋਣਾਂ ਤੋਂ ਪਹਿਲਾਂ ਆਪਣੀ ਪਾਰਟੀ ਬਦਲ ਕੇ ਜਿੱਤ ਜਾਂਦੇ ਆ ਤੇ ਅੱਗੇ ਤੋਂ ਪੰਜਾਬ ਦੇ ਵਿੱਚ ਇਹ ਟ੍ਰੈਂਡ ਬਣ ਜਾਏਗਾ ਕਿ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਦਲ ਬਦਲੂਆਂ ਦੇ ਨਾਲ, ਕਿਉਂਕਿ ਸਭ ਤੋਂ ਵੱਡੀ ਚੋਟ ਜਿਹੜੀ ਹੈ ਉਹ ਲੀਡਰਾਂ ਨੂੰ ਵੋਟ ਦੀ ਹੁੰਦੀ ਹੈ। ਹੁਣ ਮੌਕਾ ਸਬਕ ਸਿਖਾਉਣ ਦਾ, ਜਿਹਨੂੰ ਵੀ ਸਬਕ ਸਿਖਾਉਣਾ ਚਾਹੁੰਦੇ ਹੋ ਸਿਖਾ ਦਿਓ। ਦਲ ਬਦਲੂਆਂ ਨੂੰ ਬਿਲਕੁਲ ਵੋਟ ਪਾਉਣੀ ਨਹੀਂ ਬਣਦੀ ਹੈ। ਰਵਨੀਤ ਬਿੱਟੂ ਹੋ ਗਏ, ਪ੍ਰਨੀਤ ਕੌਰ ਹੋ ਗਏ, ਮਹਿੰਦਰ ਸਿੰਘ ਕੇਪੀ ਹੋ ਗਏ, ਹੋਰ ਵੀ ਜਿੰਨੇ ਇਹੋ ਜਿਹੇ ਲੀਡਰ ਜਿਹੜੇ ਇੱਕੋ ਦਮ, ਪਵਨ ਟੀਨੂ ਵੀ ਹੈ, ਜਿਹੜੇ ਇੱਕੋ ਦਮ ਹੀ ਵੋਟਾਂ ਤੋਂ ਪਹਿਲਾਂ ਆਏ, ਆਪਣੀ ਪਾਰਟੀ ਬਦਲੀ ਤੇ ਟਿਕਟ ਲੈ ਕੇ ਬੈਠ ਗਏ, ਉਹਨਾਂ ਨੂੰ ਬਿਲਕੁਲ ਵੋਟ ਪਾਉਣੀ ਨਹੀਂ ਬਣਦੀ ਹੈ। ਇਹਦਾ ਫਾਇਦਾ ਇਹ ਹੋਊਗਾ ਕਿ ਅੱਗੇ ਤੋਂ ਡਰਨਗੇ। ਇੱਕੋ ਦਮ ਪਾਰਟੀ ਬਦਲ ਕੇ ਦੂਜੀ ਪਾਰਟੀ ਦੇ ਵਿੱਚ ਜਾ ਕੇ ਟਿਕਟ ਵੀ ਨਹੀਂ ਫਿਰ ਕੋਈ ਪਾਰਟੀ ਦੇਗੀ। ਆਪ ਤਾਂ ਡਰਨਗੇ ਹੀ ਕਿ ਹਾਂ ਨਹੀਂ ਜਾਣਾ, ਲੋਕਾਂ ਨੇ ਉਸ ਦਾ ਬੁਰਾ ਮਨਾਉਣਾ। ਪਾਰਟੀਆਂ ਵੀ ਡਰਨਗੀਆਂ। ਹੁਣ ਪਾਰਟੀਆਂ ਵੀ ਨਹੀਂ ਡਰਦੀਆਂ, ਪਾਰਟੀਆਂ ਵੀ ਉਸੇ ਵੇਲੇ ਕਿਸੇ ਬੰਦੇ ਨੂੰ ਲਿਆ ਕੇ ਤੇ ਉਸੇ ਵੇਲੇ ਆਪਣੀ ਪਾਰਟੀ ਦੇ ਵੱਲੋਂ ਟਿਕਟ ਦੇ ਦਿੰਦੀਆਂ। ਜੇ ਉਹ ਹਾਰਨਗੇ ਦਲ ਬਦਲੂ ਤੇ ਉਹਨਾਂ ਨੂੰ ਫਿਰ ਪਾਰਟੀਆਂ ਵੀ ਲੈਣਗੀਆਂ ਨਹੀਂ, ਜੇ ਲੈਣਗੀਆਂ ਵੀ ਉਹਨਾਂ ਨੂੰ ਆਪਣੀ ਟਿਕਟ ਨਹੀਂ ਦੇਣਗੀਆਂ, ਕਿਉਂਕਿ ਉਹਨਾਂ ਨੂੰ ਪਤਾ ਹੋਊਗਾ ਕਿ ਦਲ ਬਦਲੂਆਂ ਨੂੰ ਜਿਹੜੇ ਪੰਜਾਬੀ ਆ ਉਹ ਭਾਅ ਨਹੀਂ ਦਿੰਦੇ। ਇਸ ਕਰਕੇ ਦਲ ਬਦਲੂਆਂ ਨੂੰ ਬਿਲਕੁਲ ਵੋਟ ਪਾਉਣੀ ਨਹੀਂ ਬਣਦੀ ਹੈ। ਕੋਈ ਵੀ ਦਲ ਬਦਲੂ ਆ, ਕਿੰਨਾ ਵੀ ਵਧੀਆ ਉਮੀਦਵਾਰ, ਉਹਨੂੰ ਵੋਟ ਨਾ ਪਾਇਓ। ਦੂਜਾ ਜਿਹੜਾ ਤੁਹਾਨੂੰ ਡਿਜ਼ਰਵਿੰਗ ਚੰਗਾ ਕੈਂਡੀਡੇਟ ਲੱਗਦਾ, ਉਸ ਨੂੰ ਵੋਟ ਪਾ ਸਕਦੇ ਹੋ। ਦੂਜਾ ਹੈਗਾ ਜਿਹੜੇ ਮੌਜੂਦਾ ਵਿਧਾਇਕ ਨੇ, ਐਮਐਲਏ ਨੇ, ਉਹਨਾਂ ਨੂੰ ਬਿਲਕੁਲ ਵੋਟ ਨਾ ਪਾਇਓ, ਭਾਵੇਂ ਕਿੰਨਾ ਵੀ ਚੰਗਾ ਕੈਂਡੀਡੇਟ ਕਿਉਂ ਨਾ ਹੋਵੇ। ਉਸ ਦਾ ਕਾਰਨ ਇਹ ਹੈ, ਪਹਿਲਾਂ ਬਾਈ ਦੀਆਂ ਇਲੈਕਸ਼ਨਾਂ ਇਹਨਾਂ ਨੇ ਲੜੀਆਂ, ਖਰਚਾ ਹੋਇਆ ਪੰਜਾਬ ਦਾ, ਐਮਐਲਏ ਬਣ ਗਏ, ਐਮਐਲਏ ਬਣ ਗਏ। ਹੁਣ ਐਮਐਲਏ ਬਣ ਕੇ ਐਮਪੀ ਦੇ ਇਲੈਕਸ਼ਨਾਂ ਕਿਉਂ ਲੜ ਰਹੇ ਆ? ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ, ਪੰਜ ਮੰਤਰੀ ਸਿੱਧੇ ਮੈਦਾਨ 'ਚ ਉਤਾਰ ਦਿੱਤੇ। ਕੀ ਗੱਲ, ਜੇ ਉਹ ਜਿੱਤ ਗਏ ਤੇ ਉੱਥੇ ਫਿਰ ਬਾਈ ਇਲੈਕਸ਼ਨਾਂ ਨਹੀਂ ਹੋਣੀਆਂ, ਉਪ ਚੋਣਾਂ ਨਹੀਂ ਹੋਣੀਆਂ? ਉਪ ਚੋਣਾਂ ਹੋਣੀਆਂ, ਪੈਸਾ ਕਿਹਦਾ ਲੱਗਣਾ? ਲੀਡਰਾਂ ਨੇ ਜਾਂ ਤਾਂ ਇਹ ਰੂਲ ਬਣੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਕਿ ਜਿਹੜਾ ਐਮਐਲਏ ਐਮਪੀ ਦੀ ਇਲੈਕਸ਼ਨ ਲੜੇਗਾ, ਜੇ ਉਹ ਜਿੱਤਦਾ ਤੇ ਜਿਹੜੀ ਐਮਐਲਏ ਦੀ ਬਾਈ ਇਲੈਕਸ਼ਨ ਹੋਏਗੀ ਪੈਸਾ ਉਹਦਾ ਲੱਗੇਗਾ। ਇਹੋ ਜਿਹਾ ਕੋਈ ਰੂਲ ਹੈ ਨਹੀਂ। ਪੰਜਾਬ ਦੇ ਲੋਕਾਂ ਦਾ ਪੈਸਾ ਲੱਗਣਾ। ਪੰਜ ਸਿੱਧੇ ਮੰਤਰੀ, ਇਸ ਤੋਂ ਇਲਾਵਾ ਕਾਂਗਰਸੀ ਵੀ, ਰਾਜਾ ਵੜਿੰਗ ਵੀ ਐਮਐਲਏ ਆ, ਸੁਖਪਾਲ ਖਹਿਰਾ ਵੀ ਐਮਐਲਏ ਆ, ਇਸ ਤੋਂ ਇਲਾਵਾ ਕੁਝ ਹੋਰ ਵੀ ਜਿਹੜੇ ਸੱਤ ਅੱਠ ਦਸ ਦੇ ਕਰੀਬ ਜਿਹੜੇ ਆ ਮੌਜੂਦਾ ਵਿਧਾਇਕ ਇਸ ਵੇਲੇ ਚੋਣ ਮੈਦਾਨ ਦੇ ਵਿੱਚ। ਰਾਜਕੁਮਾਰ ਚੱਬੇਵਾਲ ਦਾ ਵੀ ਅਸਤੀਫਾ ਦਵਾਇਆ, ਸ਼ੀਤਲ ਅੰਗੁਰਾਲ ਦਾ ਅਸਤੀਫਾ ਭਾਜਪਾ ਨੇ ਦਵਾਇਆ। ਇਹਨਾਂ ਲੋਕਾਂ ਨੂੰ ਬਿਲਕੁਲ ਵੋਟ ਨਾ ਪਾਇਓ ਜਿਹੜੇ ਮੌਜੂਦਾ ਐਮਐਲਏ ਹੈਗੇ ਨੇ ਤੇ ਐਮਪੀ ਦੀ ਚੋਣ ਲੜ ਰਹੇ ਨੇ, ਕਿਉਂਕਿ ਜਿਹੜਾ ਐਮਐਲਏ ਬਣ ਕੇ ਨਹੀਂ ਕੁਝ ਕਰ ਸਕਿਆ, ਉਹਨੇ ਐਮਪੀ ਬਣ ਕੇ ਵੀ ਤੁਹਾਡਾ ਕੁਝ ਨਹੀਂ ਕਰਨਾ। ਐਮਪੀ ਦੀ ਮੰਤਰੀਆਂ ਦੀ ਜੇਕਰ ਗੱਲ ਕਰੀਏ, ਮੰਤਰੀ ਜ਼ਿਆਦਾ ਪਾਵਰਫੁਲ ਹੁੰਦਾ ਐਮਪੀ ਦੇ ਨਾਲੋਂ, ਫਿਰ ਵੀ ਉਹ ਆਪਣੀ ਐਮਐਲਏ ਸ਼ਿਪ ਨੂੰ ਛੱਡ ਕੇ ਇੱਧਰ ਐਮਪੀ ਦੀ ਚੋਣ ਲੜਨ ਵੱਲ ਆਏ ਆ, ਤਾਂ ਬਿਲਕੁਲ ਉਹਨਾਂ ਨੂੰ ਵੋਟ ਨਾ ਪਾਇਓ। ਇਹਦਾ ਵੀ ਫਾਇਦਾ ਇਹੀ ਹੋਏਗਾ ਕਿ ਅੱਗੇ ਤੋਂ ਇਹ ਟ੍ਰੈਂਡ ਖਤਮ ਹੋਏਗਾ। ਮਾਨ ਸਰਕਾਰ ਨੇ ਤਾਂ ਹੱਦ ਹੀ ਕਰ ਦਿੱਤੀ, ਆਪਣੇ ਮੰਤਰੀ ਵਿਧਾਇਕ ਸਾਰੇ ਮੈਦਾਨ ਦੇ ਵਿੱਚ ਉਤਾਰਤੇ। ਫਾਇਦਾ ਇਹ ਹੋਊਗਾ, ਅੱਗੇ ਤੋਂ ਪਾਰਟੀਆਂ ਇਦਾਂ ਨਹੀਂ ਕਰਨਗੀਆਂ। ਐਮਐਲਏ ਜੇਕਰ ਖਿਲਾਰਨਗੇ, ਹਾਰ ਜਾਣਗੇ, ਖੜੇ ਕਰਨਗੇ, ਖਿਲਾਰ ਹਾਰ ਜਾਣਗੇ, ਅੱਗੇ ਤੋਂ ਫਿਰ ਐਮਐਲਏ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਦੋ ਹੋ ਗਏ, ਇਹਨਾਂ ਨੂੰ ਬਿਲਕੁਲ ਵੋਟ ਨਹੀਂ ਪਾਉਣੀ। ਤੀਜਾ ਹੈ ਪੈਰਾਸ਼ੂਟ, ਜਿਹੜੇ ਬਿਲਕੁਲ ਕਿਸੇ ਇਲਾਕੇ ਦੇ ਨਾਲ ਉਹਨਾਂ ਦਾ ਵਾਹ ਵਾਸਤਾ ਨਹੀਂ ਹੈ, ਦੂਜੇ ਹਲਕਿਆਂ ਤੋਂ ਲਿਆ ਕੇ ਇੱਧਰ ਉਤਾਰ ਦਿੱਤੇ ਗਏ ਆ, ਜਿਵੇਂ ਕਿ ਚਮਕੌਰ ਸਾਹਿਬ ਤੋਂ ਚੰਨੀ ਆ ਗਏ, ਵਿਜੇ ਇੰਦਰ ਸਿੰਗਲਾ ਚਲੇ ਗਏ ਅਨੰਦਪੁਰ ਸਾਹਿਬ, ਸੁਖਪਾਲ ਖਹਿਰਾ ਚਲੇ ਗਏ ਉਧਰ ਸੰਗਰੂਰ। ਪੈਰਾਸ਼ੂਟ ਉਮੀਦਵਾਰਾਂ ਨੂੰ ਬਿਲਕੁਲ, ਹੰਸਰਾਜ ਹੰਸ ਚਲੇ ਗਏ ਫਰੀਦਕੋਟ। ਕੀ ਤੁਕ ਬਣਦਾ? ਪਿਛਲੀ ਵਾਰ ਤੁਸੀਂ ਜਲੰਧਰ ਦੇ ਬੰਦੇ ਨੂੰ, ਦੁਆਬੇ ਦੇ ਬੰਦੇ ਨੂੰ ਤੁਸੀਂ ਦਿੱਲੀੋਂ ਇਲੈਕਸ਼ਨ ਲੜਾਉਂਦੇ ਹੋ, ਉੱਥੋਂ ਜਿੱਤ ਜਾਂਦਾ, ਉਸ ਤੋਂ ਬਾਅਦ ਦਿੱਲੀੋਂ ਸਿੱਧਾ ਲਿਆ ਕੇ ਫਰੀਦਕੋਟ ਲੈ ਆਉਂਦੇ ਹੋ। ਸੰਗਰੂਰ ਦੇ ਕਰਮਜੀਤ ਅਨਮੋਲ ਜਿਹੜੇ ਫਰੀਦਕੋਟ ਤੋਂ ਚੋਣ ਲੜ ਰਹੇ। ਪੈਰਾਸ਼ੂਟਾਂ ਨੂੰ ਬਿਲਕੁਲ ਵੋਟਾਂ ਨਾ ਪਾਇਓ, ਇਹਦਾ ਨੁਕਸਾਨ ਹੈ। ਨੁਕਸਾਨ ਇਹਦਾ ਇਹ ਹੈ, ਪਹਿਲੀ ਗੱਲ ਤਾਂ ਲੋਕਾਂ ਨੂੰ ਮੂਰਖ ਸਮਝਣਗੇ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਇਲੈਕਸ਼ਨ ਲੜ ਸਕਦੇ ਆ, ਲੋਕਾਂ ਨੂੰ ਕਿਹੜੇ ਜਿਤਾ ਹੀ ਦਿੰਦੇ ਨੇ, ਪਹਿਲੀ ਗੱਲ। ਦੂਜੀ ਗੱਲ ਇਹ, ਕੱਲ੍ਹ ਨੂੰ ਤੁਹਾਨੂੰ ਉਹਨਾਂ ਨੂੰ ਕੰਮ ਪੈਂਦਾ, ਮੰਨ ਲਓ ਜਿੱਤ ਜਾਂਦੇ ਨੇ, ਕੱਲ੍ਹ ਨੂੰ ਕੰਮ ਪੈਂਦਾ ਤਾਂ ਜਿੱਥੇ ਉਹ ਹੋਣਗੇ ਉਹਨਾਂ ਨੇ ਉੱਥੇ ਵਾਪਸ ਜਾਣਾ ਹੀ ਜਾਣਾ, ਉਹ ਬੰਦਾ ਉੱਥੇ ਨਹੀਂ ਰਹੇਗਾ। ਇਹ ਨੁਕਸਾਨ ਹੈ। ਜੇਕਰ ਹਰਾਉਂਦੇ ਹੋ, ਅੱਗੇ ਤੋਂ ਫਾਇਦਾ ਫੇਰ ਉਹੀ ਹੈ, ਸਬਕ ਸਿੱਖਣਗੇ, ਪੈਰਾਸ਼ੂਟ ਉਮੀਦਵਾਰਾਂ ਨੂੰ ਟਿਕਟਾਂ ਨਹੀਂ ਦੇਣਗੇ, ਲੋਕਲ ਬੰਦੇ ਨੂੰ ਟਿਕਟਾਂ ਦੇਣਗੇ, ਲੋਕਾਂ ਦਾ ਫਾਇਦਾ ਹੋਏਗਾ। ਇਹਨਾਂ ਤਿੰਨ ਤਰ੍ਹਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਵੋਟਾਂ ਨਾ ਪਾਇਓ। ਪਹਿਲੀ ਗੱਲ ਦਲ ਬਦਲੂ, ਦੂਜੀ ਗੱਲ ਮੌਜੂਦਾ ਵਿਧਾਇਕ, ਤੀਜੀ ਗੱਲ ਪੈਰਾਸ਼ੂਟ ਉਮੀਦਵਾਰ। ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਵੋਟਾਂ ਤੋਂ ਹੀ ਲੀਡਰ ਡਰਦੇ ਨੇ। ਸਬਕ ਸਿਖਾਉਣ ਦਾ ਮੌਕਾ ਆ ਗਿਆ ਏ, ਜਿਵੇਂ ਜਿਵੇਂ ਸਬਕ ਸਿਖਾ ਸਕਦੇ ਹੋ ਸਬਕ ਸਿਖਾ ਦਿਓ, ਕਿਉਂਕਿ ਅਗਲਾ ਮੌਕਾ ਫਿਰ ਜਾ ਕੇ ਸਤਾਈ ਦੇ ਵਿੱਚ ਆਉਣਾ। ਇਹ ਲੀਡਰ ਉਂਝ ਨਹੀਂ ਡਰਦੇ ਬਿਲਕੁਲ, ਇਹਨਾਂ ਨੂੰ ਵੋਟਾਂ ਤੋਂ ਇਲਾਵਾ ਕਿਸੇ ਦਾ ਕੋਈ ਭੈ ਨਹੀਂ ਹੈ, ਕੋਈ ਡਰ ਨਹੀਂ ਹੈ। ਜੇਕਰ ਲੋਕ ਵੋਟ ਦੀ ਚੋਟ ਮਾਰਨਗੇ ਤਾਂ ਇਹਨਾਂ ਨੂੰ ਅੱਗੇ ਤੋਂ ਅਕਲ ਆਉਣੀ ਹੈ। ਤਿੰਨ ਤਰ੍ਹਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਵੋਟ ਨਾ ਪਾਇਓ। ਸਾਡਾ ਪੱਤਰਕਾਰ ਹੋਣ ਦੇ ਨਾਤੇ ਫਰਜ਼ ਬਣਦਾ ਸੀ ਕਿ ਆਮ ਲੋਕਾਂ ਨੂੰ ਇਸ ਗੱਲ ਦੇ ਬਾਰੇ ਜਾਗਰੂਕ ਕਰੀਏ। ਜੇਕਰ ਇਹ ਜਾਣਕਾਰੀ ਤੁਹਾਨੂੰ ਠੀਕ ਲੱਗੀ ਹੈ, ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ, ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ ਤੇ ਲੋਕ ਵੀ ਇਹਨਾਂ ਤਿੰਨ ਤਰ੍ਹਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਵੋਟ ਨਾ ਪਾਉਣ।